ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲੇ ਆਂ ਜੀ ਅੱਜ ਮੋਟਰ ਪਾਣ ਆਪਾਂ ਸਵੇਰੇ। ਕੱਲ ਪਾਣੀ ਦੀ, ਕੱਲ ਬਲਜਿੰਦਰ ਲੇਟ ਹੋ ਗਿਆ, ਰਾਤ ਆਪਾਂ ਗਏ ਵੇ ਤੇ ਬਾਹਰ। ਦੇਖੋ ਕਣਕ ਨੂੰ ਜਿਹੜੀ ਨੂੰ ਪਾਣੀ ਲੱਗ ਰਿਹਾ, ਕਣਕ ਮੱਲ ਰਹੀ ਹੈ ਨਾ। ਬਾਕੀ ਰੇਰੂ ਪਾਏਗੇ ਹੁਣ। ਇਹ ਖੇਤ ਆਪਾਂ ਨੇ ਵਿਹਲਾ ਰੱਖਿਆ ਹੈ, ਪਰਾਲੀ ਬਾਗ ਕੇ ਮੈਂ ਪਾਣੀ ਛੱਡ ਤਿਆ। ਲਿਆਵਾਂ ਬਾਈ ਤਰਪਾਈ ਜਾ ਕੇ ਚੈਨ ਪੁਲੀ ਮੋਟਰ ਪਾਣੇ ਨੂੰ ਮੋਟਰ। ਮਿਲਾਂ ਜੀ ਅੱਗੇ ਜਾ ਕੇ, ਬਣੇ ਰਹੋ ਆਪਣੀ ਵੀਡੀਓ ਗੱਲ। ਆ ਗਏ ਜੀ ਮੋਟਰ ਪਰ ਆਪਾਂ। ਅਮਰੂਦ ਖਾਇਆ ਪਹਿਲਾਂ ਤੁਹਾਨੂੰ ਸਾਰਾ, ਠੀਕ ਹੈ। ਚਾਹ ਪੀ ਗਿਆ, ਰੋਟੀ ਖਾ ਗਿਆ।
ਨਿਕਲ ਗਿਆ ਬਟਾ। ਲਾਲ ਔਰ ਪੀਲਾ ਵੜ ਕੇ ਅਲੱਗ ਹੋ ਗਏ, ਨੀਲਾ ਫੇਸ ਚੱਲਦਾ ਰਹਿ ਗਿਆ, ਉਸੀ ਪਰ ਗਵਾ।
ਉਹੀ ਪੈਂਚਰ ਹੋ ਗਿਆ।
ਪੈਂਚਰ ਗਿਆ ਜੀ, ਐਨ ਮੈਲਟ ਹੋਇਆ ਵਾ ਨਿਕਲਿਆ ਸੈੱਟ ਪੂਰਾ। ਜੇ ਮਤਲਬ ਜੋੜ ਛਾਟ ਹੋ ਗਿਆ ਫਿਰ ਨਹੀਂ ਨਿਕਲਦਾ ਹੈ।
ਕਰਦੀ ਚੱਲਦੀ ਮੋਟਰ, ਲਾਈਟ ਚੱਲ ਰਹੀ ਦੀ, ਹਵਾ ਹੀ ਬਹੁਤ ਤੇਜ਼ ਚੱਲ ਰਹੀ ਹੈ। ਇਹ ਫਾਲਤੂ ਕੇਬਲ ਅੰਦਰ ਖਿੱਚਦੇ ਆ ਵੀਰ ਕੋਠੇ ਨੂੰ, ਹਨਾ? ਕੋ ਜੋੜ ਪਰ ਟੰਗੇਗਾ ਜੋੜ ਜਾ। ਚਲੋ ਉਰੇ ਉੱਪਰ ਠੀਕ ਹੈ ਜੋੜ, ਕੋਈ ਪੈਰ ਪੂਰ ਲੱਗਣੇ ਦੇ ਹਨਾ।
ਹੋਰ ਕੋਈ ਕੰਪਨੀ ਦਾ ਸ਼ੀਸ਼ਾ
ਆਏ ਬਾਈ ਆਪਾਂ ਠੀਕ ਕਰਾਣ ਗੈਸ ਸਿਲੰਡਰ ਆਪਣਾ ਖਰਾਬ ਤਾ ਚੁੱਲ੍ਹਾ, ਉਰੇ ਰੌਲਾ ਪੈ ਗਿਆ।
ਆਪਾਂ ਫਿਰ ਵੀ ਪਵਾ ਤਾ, ਚੱਲ ਕੋਈ ਨਹੀਂ।
ਗਰੰਟੀ ਹੈ ਸੀ ਨਾ।
ਗਰੰਟੀ ਹੈ।
ਦੁਕਾਨ ਵਾਲੇ ਗਏ, ਗਾਹਕਾਂ ਦਾ ਰੌਲਾ ਪੈ ਗਿਆ। ਕਿਆ ਰੌਲਾ ਪੈ ਗਿਆ?
ਪਾਤਾ ਨਵੇਂ ਚੁੱਲ੍ਹੇ ਜੋ ਖੋਲ ਕੇ ਪਾਤਾ, ਤੁਹਾਡੇ ਸਾਹਮਣੇ ਖੋਲਿਆ ਪਿਆ ਸ਼ੀਸ਼ਾ ਨਵੇਂ ਚੋਂ।
ਉਦਣ ਦੇਖੋ, ਉਦਣ ਦਾ ਬਾਬਾ ਜੀ ਨੂੰ ਪਤਾ ਨਹੀਂ ਸੀ।
ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਕਾਈਲਾਈਨ ਦਾ ਸ਼ੀਸ਼ਾ ਹੈ।
ਅਸੀਂ ਕਿੰਨੇ ਵਾਰੀ ਆਏ ਆ ਨਾ ਪੁੱਛਣ ਵੀ ਸ਼ੀਸ਼ਾ ਪੈ ਗਿਆ।
ਕੱਟ ਤਾਂ ਫਿਰ ਵੀ ਮੈਨੇ ਲੋਕਾਂ ਦੇ ਛਿੱਲ। ਹੁਣ ਅਸੀਂ ਇਹ ਦੇਖੋ, ਆਹ ਦੇਖੋ।
ਇਹ ਦੇਖੋ, ਹੁਣ ਬਾਬਾ ਜੀ ਬੋਲ ਰਹੇ ਆ, ਬਾਬਾ ਜੀ ਨੂੰ ਵੀ ਹੁਣ ਪਤਾ ਲੱਗ ਗਿਆ।
ਹਾਂਜੀ, ਕੋਈ ਨਹੀਂ, ਸ਼ੀਸ਼ੇ ਦਾ ਰੌਲਾ ਪੈ ਗਿਆ ਬਾਈ ਗਾਹਕਾਂ ਦਾ।
ਰੈਗੂਲੇਟਰ ਲੀਕ ਹੈ।
ਦੇਖ ਕੇ ਚੀਜ਼ਾਂ ਲੈ ਕਰੋ।
ਕੁਛ ਆ ਦੇਖੋ, ਹੁਣ ਇਹ ਕਹੇਗਾ ਨਾ ਵੀ ਸਾਡੇ ਇਹ ਤਾਂ ਖੋਲਦੇ ਵੀ ਨਹੀਂ ਜਦ ਤੱਕ ਸ਼ੀਸ਼ਾ ਨਹੀਂ ਆਂਦਾ। ਆ ਦੇਖ, ਮੇਰੇ ਕੋਲ ਘੱਟੋ ਘੱਟ ਤੀਹ ਚਾਲੀ ਚੁੱਲ੍ਹੇ ਪਏ ਆ।
ਥੋੜੀ ਹੁੰਦਾ ਹੈ।
ਚਲਾਣ ਆਏ ਹੋਏ।
ਉਹ ਯਾਰ, ਪਤਾ ਕਿਆ,
ਨਹੀਂ, ਅਸੀਂ ਬਦਲਾਂਗੇ ਕਿਉਂ? ਸਾਨੂੰ ਲੋੜ ਹੈ ਬਦਲਣ ਦੀ?
ਆ ਦੇਖ। ਜਿਸ ਤਰ੍ਹਾਂ ਸਮਾਨ ਪਿਆ, ਦੇਖ ਕੰਚ ਪਿਆ ਵਿੱਚ ਅੱਜ, ਉਹ ਦੇਖ ਪਿਆ ਕੰਚ ਸਾਰਾ।
ਕਿਆ ਫਰਕ ਕਿਆ ਹੈ?
ਹੁਣ ਆਪਾਂ ਕਹਿ ਲਾਂਗੇ ਇਹਨੂੰ ਸਹੀ ਨਵਾਂ ਦੇ ਕੇ, ਪੁਰਾਣਾ ਦੇ ਕੇ।
ਉਹ ਚੁੱਲ੍ਹਾ ਬਦਲਦਾ ਤੈਂ।
ਇਸ ਤਰ੍ਹਾਂ ਥੋੜ੍ਹੀ
ਜੋ ਚੁੱਲ੍ਹਾ ਦੇਖੀ ਮੈਂ ਨਵਾਂ ਪੈ ਗਿਆ ਕੰਚ, ਇਹਨਾਂ ਦਾ ਫੁੱਟਿਆ ਪਤਾ ਜੋ ਕਹਾ ਵੀ ਉਹ ਫਰੇਮ ਮਾਰੀ
ਔਰ
ਇਹ ਸਾਰੀ ਫਰੇਮ ਇਹ ਸਾਡੀ ਨਹੀਂ ਹੈ।
ਫਰੇਮ ਹੋਰ ਕਿਸ ਤਰ੍ਹਾਂ ਆਏਗਾ?
ਮਤਲਬ ਹੋਰ ਦੇ ਦੇਣ।
ਤੇ ਆ ਹੀ ਨਹੀਂ ਸਕਦਾ।
ਚੱਲ ਫਿਰ ਕੀ ਹੋ ਗਿਆ?
ਮੇਰੀ ਗੱਲ ਸੁਣ। ਹੋਰ ਤਾਂ ਮੇਰੀ ਅਗਰ ਹੋਰ ਵੀ ਦਿਆ ਨਾ ਤਾਂ ਤੁਸੀਂ ਜਿੰਨੇ ਪੈਸੇ ਲੈ ਕੇ ਪੈਸੇ ਵੀ ਲੈ ਜਾਓ। ਹੁਣ ਤੁਸੀਂ ਸਟਿੱਕਰ ਵੀ ਉਤਾਰ ਰਹੇ, ਹੁਣ ਇਹ ਵੀ ਕਹੋ ਮੈਂ ਵੀ ਨਹੀਂ ਉਤਾਰਿਆ।
ਇਹ ਸਟਿੱਕਰ
ਬਸ ਫਿਰ ਆ ਗਈ ਨਾ ਆਪਣੀ ਗੱਲ ਥੋੜੀ।
ਚੱਲ ਰੌਲਾ ਨਹੀਂ ਕਰੇ ਕਰਦੇ।
ਅਸੀਂ ਝੂਠ ਨਹੀਂ ਬੋਲ ਰਹੇ ਹੈਗੇ।
ਤੇ ਮੈਂ ਝੂਠ ਮਾਰ ਰਿਹਾ ਬਸ?
ਹਾਂ, ਅਸੀਂ ਝੂਠ ਨਹੀਂ ਬੋਲ ਰਹੇ ਹੈਗੇ।
ਲੈ ਵੀ ਬਾਜ਼ਾਰ ਕਰੀ ਆਪਾਂ ਨੇ ਖਰੀਦਦਾਰੀ, ਜਿਹੜਾ ਸਮਾਨ ਸਮੂਨ ਲੈਣਾ ਤਾਂ ਲੈ ਲਿਆ, ਬਾਕੀ ਰੌਲਾ ਨਿਬੜ ਗਿਆ ਚੁੱਲ੍ਹੇ ਵਾਲਿਆਂ ਦਾ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਬਹੁਤ ਬਹੁਤ। ਬਣੇ ਰਹੇ ਕਰੋ ਆਪਣੀ ਵੀਡੀਓ ਗੱਲ। ਬਾਕੀ ਬਾਈ ਰੌਲੇ ਰੱਪਿਆਂ ਦੇ ਬਚਾਓ ਰੱਖੇ ਕਰੋ ਆਪਣਾ। ਕੋਈ ਵੀ ਚੀਜ਼ ਲੈਣ ਵਾਰ ਲੱਗੇ ਪੂਰੀ ਤਸੱਲੀ ਕਰਕੇ ਚੀਜ਼ ਲਏ ਕਰੋ ਬਾਈ, ਐਨ ਚੈੱਕ ਕਰਕੇ ਗਰੰਟੀ ਵਾਰੰਟੀ ਅਗਲੇ ਤੇ ਲਿਖਾ ਕੇ ਲਏ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਓਕੇ, ਚੱਲਦੇ ਆਂ ਘਰ ਨੂੰ ਬਾਕੀ ਆਪਾਂ।